Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਖਾਲਿਸਤਾਨ ਜ਼ਿੰਦਾਬਾਦ ਦੇ ਪੋਸਟਰ ਲਗਾਉਣ ਵਾਲੇ ਦੋ ਨੌਜਵਾਨਾਂ ਨੂੰ ਪੁਲਿਸ ਨੇ ਦੋ ਘੰਟਿਆਂ ਵਿੱਚ ਕੀਤਾ ਗ੍ਰਿਫਤਾਰ। ਅੱਜ ਬਟਾਲਾ ਵਿੱਚ ਜਿਸ ਤਰ੍ਹਾਂ ਖਾਲਿਸਤਾਨ ਜ਼ਿੰਦਾਬਾਦ ਦੇ ਪੋਸਟਰ ਲੱਗਣ ਦੇ ਨਾਲ ਸ਼ਹਿਰ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ, ਉੱਥੇ ਹੀ ਬਟਾਲਾ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਪੋਸਟਰ ਲਗਾਉਣ ਵਾਲੇ ਦੋ ਨੌਜਵਾਨਾਂ ਨੂੰ ਕੁਝ ਹੀ ਘੰਟਿਆਂ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਇਸ ਦੀ ਜਾਣਕਾਰੀ ਐਸਐਸਪੀ ਬਟਾਲਾ ਵੱਲੋਂ ਪੱਤਰਕਾਰਾਂ ਨੂੰ ਦਿੱਤੀ ਗਈ। ਬਟਾਲਾ ਤੋਂ ਰਮੇਸ਼ ਭਾਟੀਆ ਦੀ ਖਾਸ ਰਿਪੋਰਟ।
ਅੱਜ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਅ, ਚੱਕਰੀ ਬਾਜ਼ਾਰ ਬਟਾਲਾ ਦੇ ਵਿੱਚ ਤਿੰਨ ਪੋਸਟਰਸ ਮਿਲੇ ਸੀਗੇ, ਜਿਹਦੇ ਵਿੱਚ ਖਾਲਿਸਤਾਨ ਜ਼ਿੰਦਾਬਾਦ ਲਿਖਿਆ ਸੀ। ਉੱਤੇ ਉਪਰੰਤ ਅ, ਇੱਕ ਪੈਨਿਕ ਦਾ ਮਾਹੌਲ ਅ, ਫੈਲਿਆ ਸੀਗਾ। ਇਮੀਡੀਏਟਲੀ ਜੋ ਅ, ਬਟਾਲਾ ਟੀਮ, ਵੱਖ-ਵੱਖ ਟੀਮਾਂ ਦਾ ਉਹ ਹੋ ਕੇ, ਨਾਲ ਹੀ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ, ਉਹਨਾਂ ਦੇ ਅ, ਸਿਬੰਦੀ ਨਾਲ ਮਿਲ ਕੇ ਅ, ਦੋ ਘੰਟੇ ਦੇ ਅੰਦਰ ਅੰਦਰ ਜੋ ਇਨਸੀਡੈਂਟ ਦੇ ਵਿੱਚ ਜੋ ਇਨਵੋਲਵ ਸੀਗੇ, ਦੋਵੇਂ ਅਕਿਊਜ਼ਡ ਨੂੰ ਫੜੇ ਗਏ ਹੈਗੇ ਆ। ਔਰ ਉਹਨਾਂ ਤੋਂ ਅ, ਉਹਨਾਂ ਦੀ ਪੁੱਛਗਿੱਛ ਤੇ ਇਹ ਚੀਜ਼ ਵੀ ਆਈ ਹੋਈ ਹੈ, ਇਹਨਾਂ ਨੇ ਦਸ ਥਾਵਾਂ ਦੇ ਵਿੱਚ ਪੋਸਟਰਸ ਅੱਜ ਲਾਏ ਸੀਗੇ। ਉਹਦੇ 'ਚ ਸਾਰੇ ਥਾਵਾਂ ਤੋਂ ਸਾਡੀ ਜੋ ਹੈ ਉਹ ਰਿਕਵਰ ਵੀ ਹੋ ਗਏ ਨੇ। ਔਰ ਉਹਦੇ ਤੇ ਇੱਕ ਮੇਨ ਅਕਿਊਜ਼ਡ ਹੈਗਾ ਬਲਵਿੰਦਰਜੀਤ ਸਿੰਘ, ਉਹ ਛੱਬੀ ਸਾਲ ਦਾ ਹੈਗੇ, ਔਰ ਦੂਜਾ ਜੋ ਹੈਗਾ ਉਹ ਮਾਈਨਰ ਹੈ, ਉਹਦਾ ਡਿਟੇਲਸ ਅਸੀਂ ਨਹੀਂ ਦੇ ਸਕਦੇ ਹੈਗੇ। ਔਰ ਇਹਦੇ ਪਿੱਛੋਂ ਜੋ ਕਾਰਨ ਹੈਗੇ, ਕਿਉਂ ਇਹਨਾਂ ਨੇ ਕੀਤੀ ਹੈਗੀ, ਹਾਲੇ ਤੱਕ ਤੋਂ ਉਹਦੇ ਤੇ ਕੋਈ ਚੀਜ਼ ਇੱਦਾਂ ਦੀ ਸਾਹਮਣੇ ਨਹੀਂ ਆਈ ਕਿ ਉਹਦੇ ਤੇ ਪਿੱਛੇ ਕੋਈ ਅ, ਕਿਸੇ ਨੇ ਕਹਿਲਵਾ ਕੇ ਕਹੇ ਹੋਣ, ਇੱਦਾਂ ਦੀ ਕੋਈ ਗੱਲ ਹੋਵੇ। ਉਹਨਾਂ ਦੇ ਦਿਮਾਗ 'ਚ ਇਹ ਹੈਗਾ ਕਿ ਅ, ਖਾਲਿਸਤਾਨ ਉਹਨਾਂ ਦਾ ਹੱਕ ਹੈ, ਤੋ ਇੱਕ ਤਰੀਕੇ ਨਾਲ ਉਹਨਾਂ ਦਾ ਰਿਲੀਜੀਅਸ, ਆਪਾਂ ਕਹਿੰਦੇ ਆ ਰੈਡੀਕਲਾਈਜੇਸ਼ਨ, ਉਸ ਉਸ ਵੱਲੋਂ ਲੱਗਦੀ ਹੈਗੀ ਹੈ। ਉਹ ਹਲੇ ਸਾਡੀ ਜੋ ਅ, ਪੁੱਛਗਿੱਛ ਹੋਊਗੀ, ਉਸ ਤੋਂ ਬਾਅਦ we will, ਅਸੀਂ ਤੁਹਾਨੂੰ ਰਿਵੀਲ ਕਰਾਂਗੇ ਇਹਦੇ ਤੇ ਕੋਈ ਹੋਰ ਚੀਜ਼ ਨਿਕਲਦੀ ਹੈ ਤਾਂ।
ਕੇਸ ਦਰਜ ਕਰਤਾ ਮੈਡਮ?
ਇਹਦੇ ਤੇ F I R number ਦਸ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਦਰਜ ਹੋਈ ਹੈ, ਸੈਕਸ਼ਨ ਇੱਕ ਸੌ ਤਿੰਨ ਏ ਦੇ ਵਿੱਚ। ਉਹ ਸੈਕਸ਼ਨ ਇੱਕ ਸੌ ਤਿੰਨ ਏ ਹੁੰਦੀ ਹੈ ਕਿ ਜੀ ਅ, ਦੋ ਰਿਲੀਜੀਅਸ ਕਮਿਊਨਿਟੀ ਦੇ ਵਿੱਚ ਇੱਕ ਪ੍ਰੋਬਲਮ ਕ੍ਰੀਏਟ ਕਰਨ ਦਾ ਔਰ ਰਾਇਟਿੰਗ ਦਾ, ਉਹ ਸੈਕਸ਼ਨ ਬਣਦੀ ਹੈਗੀ। ਉਹਦੇ ਉਹਦੇ ਤਹਿਤ ਪਰਚਾ ਦਰਜ ਹੋ ਗਿਆ ਜੀ।
ਦੋਨਾਂ ਲੜਕਿਆਂ ਦੇ ਹੋਇਆ ਜੀ ਕਿ ਇੱਕ ਤੇ ਦਿੱਤਾ?
ਅ, ਪਰਚੇ ਦੋਵਾਂ ਤੇ ਹੋਈ। ਇੱਕ ਜੋ ਮੇਨ ਅਕਿਊਜ਼ਡ ਮੈਂ ਤੁਹਾਨੂੰ ਦੱਸਦਾ ਜੀ ਬਲਵਿੰਦਰਜੀਤ ਹੈਗੇ, ਦੂਜੇ ਦਾ ਐਜ਼ ਪਰ ਲਾਅ ਅਸੀਂ ਮਾਈਨਰ ਦਾ ਡਿਟੇਲਸ ਨਹੀਂ ਦੇ ਸਕਦੇ ਹੈਗੇ।
ਨਹੀਂ, ਅ, ਪਰਚਾ ਮਾਈਨਰ ਤੇ ਵੀ ਹੋਇਆ ਜੀ?
ਹਾਂਜੀ ਹਾਂਜੀ, ਉਹ ਹੋਊਗਾ, ਬਿਲਕੁਲ ਹੋਊਗਾ।
ਪਰਚਾ ਮਾਈਨਰ।
ਹਾਂਜੀ।
ਮੈਡਮ, ਦੋਨੋਂ ਕਿੱਥੋਂ ਦੇ ਆ?
ਅ, ਇਹ ਇੱਥੇ ਲੋਕਲ ਬਟਾਲੇ ਦੇ ਹੈਗੇ ਜੀ, ਬੋਲੀ ਇੰਦਰਜੀਤ ਗਾਂਵ ਹੈਗਾ, ਉਹ ਪਿੰਡ, ਉਹ ਸੀ ਪਿੰਡ ਤੋਂ ਬਿਲੋਂਗ ਕਰਦੇ ਹੈਗੇ।
ਕਨਵੈਂਸ ਮੈਡਮ ਕਿੰਨਾ ਤੇ ਆਏ ਇਹ ਆਪਣੇ ਸਕੂਟਰ, ਮੋਟਰਸਾਈਕਲ?
ਅ, ਇੱਕ ਐਕਟਿਵਾ ਹੈਗਾ, ਐਕਟਿਵਾ ਤੇ ਆਏ ਸੀਗੇ ਜੀ, ਐਕਟਿਵਾ ਤੇ ਆਏ ਸੀ। ਉੱਥੇ ਇਹਨੇ ਵੱਖ-ਵੱਖ ਥਾਂ ਥਾਂ ਤੇ ਲਗਾ ਕੇ ਫਿਰ ਉਹ ਚਲੇ ਗਏ ਸੀ।
ਕੋਈ ਮਟੀਰੀਅਲ ਵੀ ਮਿਲਿਆ ਇਹਨਾਂ ਨੂੰ?
ਹਾਲੇ ਤੱਕ ਤਾਂ ਨਹੀਂ, ਹਾਲੇ ਤੱਕ ਤਾਂ ਇਹੀ ਅ, ਜੋ ਪੋਸਟਰਸ ਇਹਨਾਂ ਨੇ ਲਾਏ ਸੀਗੇ, ਉਹੀ ਚੀਜ਼ ਹੈ।
ਪਿਛਲਾ
ਐਕਟਿਵਾ ਐਕਟਿਵਾ ਮੈਡਮ ਬਰਾਮਦ ਹੋ ਗਈ ਆ?
ਹਾਂਜੀ ਹਾਂਜੀ ਬਰਾਮਦ।
ਪਿਛਲਾ ਕਨੈਕਸ਼ਨ ਕੋਈ ਨਹੀਂ ਨਿਕਲਿਆ ਜੀ ਕੋਈ ਅੱਤਵਾਦੀ ਜਾਂ ਕੁਛ ਇਸ ਤਰ੍ਹਾਂ ਦਾ?
ਹਾਲੇ ਤੱਕ ਤਾਂ ਕੁਛ ਨਹੀਂ ਹੈ ਜੀ, because ਹਾਲੇ ਅ, ਇਹ ਤਾਂ within one and half hours, ਡੇਢ ਘੰਟੇ ਦੇ ਅੰਦਰ ਅੰਦਰ ਹੀ ਇਹਨਾਂ ਨੂੰ ਅ, ਅਸੀਂ ਰਾਊਂਡ ਅਪ ਕੀਤੇ ਹੈਗੇ ਆ। ਹੁਣ ਉਹਨਾਂ ਦੀ ਪੁੱਛਗਿੱਛ ਹੋਊਗੀ, ਫਿਰ ਰਿਮਾਂਡ ਲਵਾਂਗੇ, ਉੱਥੇ ਅੱਗੇ ਕੋਈ ਚੀਜ਼ ਨਿਕਲਦੀ ਹੈ ਤਾਂ ਫਿਰ ਅਸੀਂ ਦੱਸ ਦਾਂਗੇ ਜੀ।
ਮੈਡਮ, ਪੋਸਟ ਇਹ ਜਿਹੜੇ ਪੋਸਟਰ ਨੇ, ਕੋਈ ਆਪਣੇ ਘਰ ਛਾਪੇ ਉਹਨਾਂ ਨੇ ਜਾਂ ਬਾਜ਼ਾਰੋਂ ਛਪਵਾਏ ਨੇ?
ਮੈਡਮ, ਦਸ ਜਗ੍ਹਾ ਕਿਹੜੀਆਂ ਨੇ ਜਿੱਥੇ ਪੋਸਟਰ ਲੱਗੇ ਨੇ?
ਅ, ਇਹ ਵੱਖ-ਵੱਖ ਥਾਵਾਂ ਤੇ ਹੈਗੇ ਜੀ। ਤਿੰਨ ਜੋ ਹੈਗਾ ਪੋਸਟਰਸ that is ਚੱਕਰੀ ਬਾਜ਼ਾਰ 'ਚ ਹੈਗੇ ਔਰ ਦੋ ਇਹਨਾਂ ਨੇ ਆਪਣੇ ਪਿੰਡ ਦੇ ਉੱਥੇ ਲਾਏ ਹੋਏ ਨੇ ਔਰ ਇੱਕ ਹੈਗਾ ਇੱਥੇ ਆਪਣੇ ਅਮ, ਇੱਕ ਹਸਪੀਟਲ ਹੈ, ਹਸਪੀਟਲ ਦੇ ਬਾਬਾ ਲਾਲ ਜੀ ਦੇ ਹਸਪੀਟਲ, ਉਹਦੇ ਸਾਹਮਣੇ ਲਾਏ ਹੋਏ ਨੇ। ਇਹਦੇ ਕਰਕੇ ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਨੇ ਲਾਏ ਹੋਏ ਜੀ, ਰਾਈਟ।
ਇਹ ਇਹਨਾਂ ਨੇ ਕਿੱਥੋਂ ਬਰਾਮਦ ਕੀਤੇ ਨੇ?
ਕੰਪਿਊਟਰ ਚੋਂ ਕੱਢੇ ਸੀ ਇਹਨਾਂ ਨੇ?
ਆਪ ਪ੍ਰਿੰਟ ਕੀਤੇ ਨੇ ਕਿ ਜਾਂ ਕਿੱਥੋਂ?
ਮੈਡਮ, ਪ੍ਰਿੰਟ ਆਊਟ ਦੀ ਗੱਲ ਕਰ।
ਪ੍ਰਿੰਟ ਵੀ ਇਹਨਾਂ ਨੇ ਲੋਕਲ ਕੈਫੇ ਤੋਂ ਲਿਆ ਹੋਇਆ।
ਲੋਕਲ ਕਰ।
ਹਾਂਜੀ ਹਾਂਜੀ ਲੋਕਲ ਕੈਫੇ ਤੇ, ਉਹ ਵੀ ਅਸੀਂ ਚੈੱਕ ਕਰ ਰਹੇ ਹਾਂ।
ਤੇ ਸ਼ਿਵ ਸੈਨਾ ਨੇ ਬੰਦ ਦੀ ਕਾਲ ਦਿੱਤੀ ਸੀ, ਉਹਦੇ ਬਾਰੇ ਤੁਸੀਂ?
ਨਹੀਂ ਜੀ, ਕੋਈ ਬੰਦੀ ਨਹੀਂ ਹੈਗੀ, ਪੂਰੀ ਕੋਆਪਰੇਸ਼ਨ ਹੈਗੀ। ਅ, ਪੂਰੇ ਆਪਣੇ ਅ, ਸ਼ਹਿਰ ਵਾਸੀ ਨੇ ਬਹੁਤ ਕੋਆਪਰੇਟ ਕੀਤਾ। ਪਹਿਲੇ ਤੇ ਵੀ ਸਾਨੂੰ ਕੋਆਪਰੇਟ ਦਿੱਤੀ ਹੈ ਉਹਨਾਂ ਨੇ, ਹੁਣ ਅੱਜ ਦਾ ਵੀ ਉਹਨਾਂ ਨੇ ਕੋਆਪਰੇਟ ਕੀਤੀ ਹੈਗੀ ਹੈ। ਕੋਈ ਬੰਦ ਦੀ ਕੋਈ ਲੋੜ ਨਹੀਂ ਹੈਗੀ ਉਹਨਾਂ ਦਾ, ਉਹਨਾਂ ਵੱਲੋਂ, ਸਾਰੇ ਸ਼ਹਿਰ ਵਾਸੀਆਂ ਵੱਲੋਂ, ਬਿਨਾਂ ਕੋਈ ਬੈਕਗਰਾਉਂਡ ਤੋਂ, ਧਰਮ ਦੀ ਅਸੀਂ ਦੇਖਦੇ ਨਹੀਂ ਹੈਗੇ, ਹਿੰਦੂਆਂ ਦੇ ਵੀ, ਸਿੱਖ ਦਾ ਵੀ, ਸਾਰਿਆਂ ਦੀ ਸਾਡੇ ਕੋਲ, ਸਾਡੇ ਨਾਲ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਬਹੁਤ ਕੋਆਪਰੇਸ਼ਨ ਹਮੇਸ਼ਾ ਹੀ ਹੁੰਦੀ ਹੈ। ਕੋਈ ਬੰਦ ਦਾ ਕੋਈ ਐਸੀ ਕੋਈ ਇਸ਼ੂ ਨਹੀਂ ਹੈ ਜੀ।
ਠੀਕ।
ਕਿਹੜੇ ਕੈਫੇ ਤੋਂ ਕੀਤੇ?
ਅ, ਹਾਲੇ ਕੁਛ ਨਹੀਂ ਹੈ ਜੀ, ਹਾਲੇ ਅਸੀਂ ਆਪਣੀ ਦਾ ਪੁੱਛਗਿੱਛ ਕਰ ਰਹੇ ਹੈਗੇ। ਜਦੋਂ ਅਗਰ ਕੋਈ ਐਸੀ ਚੀਜ਼ ਨਿਕਲਦੀ ਹੈ ਤਾਂ ਫਿਰ ਆਪਾਂ ਦੁਬਾਰਾ ਪੀਸੀ ਕਰਕੇ ਤੁਹਾਨੂੰ ਦੱਸ ਦਾਂਗੇ ਜੀ।
ਇਹ ਕਿਹੜੇ ਕੈਫੇ ਤੋਂ ਇਹਨਾਂ ਨੇ ਪ੍ਰਿੰਟ ਕੀਤੇ?
ਉਹ ਅਸੀਂ ਚੈੱਕ ਕਰ ਰਹੇ ਜੀ, ਅਸੀਂ ਹਾਲੇ ਵੈਰੀਫਾਈ ਕਰ ਰਹੇ ਹਾਂ। ਹਾਂਜੀ।
ਮੈਡਮ, ਇੱਕ ਫੋਟੋ ਲੈਣੀ।